ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੁਹਾਨੂੰ ਆਪਾਂ ਦਿਖਾਉਣੇ ਆ ਇੱਕ ਨਵੀਂ ਚੀਜ਼। ਆਪਾਂ ਲਿਆਂਦੀ ਹੈਗੀ ਨਵੀਂ ਫਰਿੱਜ। ਪੁਰਾਣੀ ਫਰਿੱਜ ਆਪਣੀ ਹੋ ਗਈ ਸੀ ਖਰਾਬ, ਤਾਂ ਕਰਕੇ ਆਪਾਂ ਨੂੰ ਹੋਰ ਪੈਸੇ ਲਾਉਣੇ ਪੈ ਗਏ ਅਤੇ ਨਵੀਂ ਫਰਿੱਜ ਆਪਾਂ ਨੂੰ ਪੈ ਗਈ ਲਿਆਉਣੀ, ਕਿਉਂਕਿ ਹੁਣ ਗਰਮੀ ਬਹੁਤ ਹੋ ਗਈ ਆ ਅਤੇ ਬਰਫ਼ ਬੁਰਫ ਤਾਂ ਔਖਾ ਹੋ ਗਿਆ ਸੀਗਾ, ਬਰਫ਼ ਦੀ ਲਾਗਤ ਵੱਧ ਆ, ਅਤੇ ਤਾਂ ਕਰਕੇ ਆਪਾਂ ਲਿਆਂਦੀ ਹੈਗੀ ਨਵੀਂ ਫਰਿੱਜ ਹੁਣ। ਅਤੇ ਆਪਾਂ ਥੋੜ੍ਹੀ ਜਿਹੀ ਜਾਣਕਾਰੀ ਦੇ ਦਈਏ। ਪਹਿਲਾਂ ਆਪਾਂ ਵਿੱਚੋਂ ਦਿਖਾ ਦਿੰਦੇ ਹਾਂ ਕਿਹੋ ਜਿਹੀ ਆ। ਆਹ ਉੱਪਰ ਤਾਂ ਆ ਗਿਆ ਬਰਫ਼ ਵਾਲਾ, ਫੁੱਲ ਬਰਫ਼ ਜਮਾਈ ਆਉਂਦੀ ਆ ਇਹ, ਇਹ ਤਾਂ ਬੰਦ ਕਰਨੀ ਪੈਂਦੀ ਆ ਹੁਣ। ਇੱਧਰ ਵਧਾਈ ਰੱਖੀ ਆ, ਸੱਤ 'ਤੇ ਕਰ ਰੱਖੀ ਆ, ਕਿਉਂਕਿ ਨਵੀਂ ਨਵੀਂ ਫਰਿੱਜ ਕਰਕੇ ਫੁੱਲ ਬਰਫ਼ ਜਮਾਉਂਦੀ ਆ। Freezing zone, fast freezing zone ਇਹ ਆ ਗਿਆ। ਥੱਲੇ ਇੱਕ ਆਹ ਆ ਗਿਆ ਸਮਾਨ ਰੱਖਣ, ਇੱਕ, ਦੋ, ਤਿੰਨ, ਤਿੰਨ, ਅਤੇ ਥੱਲੇ ਉਹ ਜਿਹੜਾ ਆਪਾਂ ਆਹ ਖਾਲੀ ਹੁੰਦਾ, ਸਬਜ਼ੀ ਸੁਬਜ਼ੀ ਰੱਖਦੇ ਹੁੰਦੇ ਆ। ਇੱਧਰ ਆ ਗਿਆ ਬੋਤਲਾਂ ਵਾਲਾ ਜੁਗਾੜ, ਜਿੱਥੇ ਬੋਤਲਾਂ ਪਾਣੀ ਵਾਲੀਆਂ ਰੱਖਣੀਆਂ, ਅਤੇ ਵਿੱਚੋਂ ਹੋ ਗਈ ਇਹ। ਅਤੇ ਹੁਣ ਆਪਾਂ ਦੱਸ ਦਈਏ ਕੰਪਨੀ ਕਿਹੜੀ ਆ। ਇਹ ਆਪਾਂ ਲਿਆਂਦੀ ਹੈ ਐਲ ਜੀ ਕੰਪਨੀ ਦੀ, ਐਲ ਜੀ ਬ੍ਰਾਂਡ ਫਰਿੱਜ ਲਿਆਂਦੀ ਆ। ਅਤੇ ਆਹ ਇੱਥੇ ਇਹਦੀ ਲਿਖੀ ਵੀ ਹੈਗੀ ਜਾਣਕਾਰੀ, power saving guide, annual energy consumption ਇੱਕ ਸੌ ਅਠੱਤਰ ਯੂਨਿਟਾਂ ਖਾਂਦੀ ਹੈ ਇਹ ਇੱਕ ਸਾਲ ਦੇ ਵਿੱਚ। ਲੇਬਲ ਪੀਰੀਅਡ ਫਸਟ ਜਨਵਰੀ ਦੋ ਹਜ਼ਾਰ ਤੇਈ ਟੂ ਫਸਟ ਦਸੰਬਰ ਦੋ ਹਜ਼ਾਰ ਪੱਚੀ। ਇਹਦਾ ਨਹੀਂ ਪਤਾ। Appliance refrigerator brand L G, model ਆ ਮਾਡਲ ਦਾ ਨਾਮ ਹੈਗਾ ਜਿਹੜਾ ਲਿਖਿਆ ਹੋਇਆ ਥੱਲੇ, ਅਤੇ type direct cool, total vol volume ਦੋ ਸੌ ਇਕਾਹਠ ਲੀਟਰ ਦੀ ਹੈ ਇਹ, ਯਾਨੀ ਕਿ ਦੋ ਸੌ ਇਕਾਹਠ ਲੀਟਰ ਦੀ ਫਰਿੱਜ ਹੈ ਇਹ। ਅਤੇ ਇੱਕ ਇਹਦੀ ਹੋਰ ਖਾਸੀਅਤ ਆ, ਜਿਹੜੀ ਇਹ ਫਰਿੱਜ ਆ ਇਹ ਇਨਵਰਟਰ 'ਤੇ ਵੀ ਚੱਲ ਪੈਂਦੀ ਹੈ, ਅਤੇ ਇਨਵਰਟਰ 'ਤੇ ਚੱਲ ਪੈਂਦੀ ਹੈ ਇਹ। ਅਤੇ ਇੱਕ ਇਹਦਾ ਵੀਕ ਪੁਆਇੰਟ ਆ, ਇਹ ਅੱਠ ਮਿੰਟਾਂ ਬਾਅਦ ਜਦੋਂ ਲਾਈਟ ਆ ਜਾਂਦੀ ਹੈ, ਅੱਠ ਮਿੰਟਾਂ ਬਾਅਦ ਸਟਾਰਟ ਹੁੰਦੀ ਹੈ, ਨਾਲ ਦੀ ਨਾਲ ਨਹੀਂ ਸਟਾਰਟ ਹੁੰਦੀ। ਜਿਵੇਂ ਆਪਾਂ ਸੁੱਚ ਛੱਡਤੀ ਨਾਲ ਦੀ ਨਾਲ, ਅਤੇ ਅੱਠ ਮਿੰਟਾਂ ਬਾਅਦ ਉਹ ਹੋਊਗੀ, ਸਟਾਰਟ ਹੁੰਦੀ ਹੈ ਇਹ। ਇੱਧਰ ਆ ਹੋਰ ਵੀ ਲਿਖਿਆ ਹੋਇਆ, ਇਹ ਤਾਂ ਕਸਟਮਰ ਕੇਅਰ ਦਾ ਲਿਖਿਆ ਹੋਇਆ। ਬਾਕੀ ਫਰਿੱਜ ਤਾਂ ਤੁਸੀਂ ਦੇਖੀ ਆ, ਇਹ ਕਿਹੜਾ ਕੋਈ ਨਵੀਂ ਚੀਜ਼ ਆ। ਮੈਂ ਤਾਂ ਵੈਸੇ ਦੱਸਤੀ ਇਹ ਨਵੀਂ ਲਿਆਂਦੀ ਕਰਕੇ ਆਪਾਂ ਨਵੀਂ ਚੀਜ਼ ਦਿਖਾ ਦਈਏ। ਮੈਂ ਕਿਹਾ ਵੀਡੀਓ 'ਚ ਵੈਸੇ ਕੋਈ ਐਡੀ ਉਹ ਹੈ ਨਹੀਂ ਸੀ। ਹੁਣ ਇਨਵਰਟਰ ਵਾਲੀਆਂ ਫਰਿੱਜਾਂ ਹੀ ਆਉਂਦੀਆਂ ਵੈਸੇ, ਜਿਹੜੀਆਂ ਪਹਿਲਾਂ ਵਾਲੀਆਂ ਫਰਿੱਜਾਂ ਸੀਗੀਆਂ ਉਹ ਦੂਜੀਆਂ ਹੀ ਹੁੰਦੀਆਂ ਸੀ ਬਿਜਲੀ 'ਤੇ ਚੱਲਣ ਵਾਸਤੇ। ਹੁਣ ਚੌਵੀ ਘੰਟੇ ਚੱਲੀ ਜਾਂਦੀ ਹੈ ਇਨਵਰਟਰ 'ਤੇ।
ਪਰ ਆਪਣਾ ਜਿਹੜਾ ਆਹ ਪਲੱਗ ਇਹ ਇਨਵਰਟਰ 'ਤੇ ਨਹੀਂ ਕੀਤਾ, ਕਿਉਂਕਿ ਪਹਿਲਾਂ ਆਪਣੀ ਕੋਈ ਸਕੀਮ ਹੈ ਨਹੀਂ ਸੀ ਫਰਿੱਜ ਲਿਆਉਣ ਦੀ, ਇਹ ਮੌਕੇ 'ਤੇ ਲਿਆਉਣੀ ਪੈ ਗਈ। ਅਤੇ ਇਹ ਆਪਾਂ ਕੋਈ ਨਹੀਂ ਮਗਰੋਂ ਕਰਾ ਲਾਂਗੇ ਇਹ ਪਲੱਗ ਜਿਹੜਾ ਇਨਵਰਟਰ 'ਤੇ। ਅਤੇ ਕਿਹਾ ਐਲ ਜੀ ਕੰਪਨੀ ਦੀ ਫਰਿੱਜ ਲਿਆਂਦੀ ਆ, ਦੋ ਸੌ ਇਕਾਹਠ ਲੀਟਰ ਅਤੇ ਇੱਕ ਸੌ ਅਠੱਤਰ ਯੂਨਿਟਾਂ ਖਾਂਦੀ ਆ ਇਹ ਇੱਕ ਸਾਲ ਦੇ ਵਿੱਚ। ਬਾਕੀ ਖਾਂਦੀ ਖੁੰਦੀ ਦਾ ਪਤਾ ਨਹੀਂ ਕਿੰਨਾ ਹੋਊਗੀ, ਅਤੇ ਇਹ ਤਾਂ ਹੁਣੀ ਪਤਾ ਲੱਗੂਗਾ ਵਰਤੇ ਤੋਂ ਹੀ, ਪਰ ਇੱਥੇ ਲਿਖਿਆ ਪਿਆ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਇਹਦੇ ਰੇਟ ਦੀ। ਆਪਾਂ ਤੁਹਾਨੂੰ ਰੇਟ ਵਾਲਾ ਜਿਹੜੀ ਉਹੀ ਦਿਖਾਉਣੇ ਆਗੇ, ਕਾਰਡ ਹੀ ਦਿਖਾਉਣੇ ਆ। ਦੇਖੋ ਕਿਵੇਂ ਆ ਫਰਿੱਜ, ਹੋਊਗੀ ਪੰਜ ਪੰਜ ਫੁੱਟ ਦੀ ਤਾਂ ਹੈਗੀ ਇਹ। ਹਾਂਜੀ, ਹੁਣ ਆਪਾਂ ਗੱਲ ਕਰਦੇ ਆਂਗੇ ਫਰਿੱਜ ਦੇ ਰੇਟ ਦੀ। ਇਹ ਆ ਤੁਹਾਡੇ ਸਾਹਮਣੇ ਬਿੱਲ ਜੀ ਐਸ ਟੀ ਸਮੇਤ। ਇਹ ਆਹ ਆ ਗਿਆ ਮਾਡਲ ਦਾ ਨਾਂ, ਕੁਆਂਟੀਟੀ ਇੱਕ, ਅਤੇ ਪ੍ਰਾਈਜ਼ ਜਿਹੜਾ ਹੈਗਾ ਉੱਨੀ ਹਜ਼ਾਰ ਨੌ ਸੌ ਪੰਦਰਾਂ ਰੁਪਏ। ਨਹੀਂ ਨਹੀਂ, ਟੋਟਲ ਪ੍ਰਾਈਜ਼ ਤਾਂ ਇੰਨਾ ਸਾਢੇ ਤੇਈ ਹਜ਼ਾਰ, ਤੇਈ ਹਜ਼ਾਰ ਪੰਜ ਸੌ ਟੋਟਲ ਪ੍ਰਾਈਜ਼ ਦੀ ਫਰਿੱਜ ਪਈ ਹੈ ਆਪਾਂ ਨੂੰ। ਆਵੇ ਥੱਲੇ ਲਿਖਿਆ ਹੋਇਆ, ਇਹਦਾ ਅੱਡੋ ਅੱਡ ਆ ਗਿਆ ਉੱਨੀ ਹਜ਼ਾਰ ਨੌ ਸੌ ਪੰਦਰਾਂ ਜਿਹੜਾ ਰੀਅਲ ਪ੍ਰਾਈਜ਼ ਆ ਫਰਿੱਜ ਦਾ। ਉਹਤੋਂ ਬਾਅਦ ਸੈਂਟਰ ਦਾ ਜਿਹੜਾ ਜੀ ਐਸ ਟੀ ਲੱਗ ਗਿਆ ਨੌ ਪਰਸੈਂਟ ਇਹ, ਅਤੇ ਨੌ ਪਰਸੈਂਟ ਹੀ ਸਟੇਟ ਗੌਰਮੈਂਟ ਦਾ ਲੱਗ ਗਿਆ। ਇਹ ਸੈਂਟਰ ਗੌਰਮੈਂਟ ਦਾ ਨੌ ਪਰਸੈਂਟ, ਨੌ ਪਰਸੈਂਟ ਸਟੇਟ ਗੌਰਮੈਂਟ ਦਾ। ਇਹ ਆਵੇ ਇੱਧਰ ਲਿਖਿਆ ਹੋਇਆ ਉੱਨੀ ਹਜ਼ਾਰ ਨੌ ਸੌ ਪੰਦਰਾਂ ਰੁਪਈਆਂ ਦੀ ਫਰਿੱਜ ਸੀ ਅਤੇ ਸੈਂਟਰ ਜੀ ਐਸ ਟੀ ਸਤਾਰਾਂ ਸੌ ਬਾਨਵੇਂ ਰੁਪਈਏ ਅਤੇ ਇੰਨੇ state state G S T ਸਤਾਰਾਂ ਸੌ ਬਾਨਵੇਂ ਰੁਪਈਏ ਅਤੇ ਟੋਟਲ ਟੈਕਸ ਗਿਆ ਪੈਂਤੀ ਸੌ ਚੁਰਾਸੀ ਰੁਪਈਏ। ਇਹ ਇਕੱਲਾ ਟੈਕਸ ਟੈਕਸ ਦਾ ਗਿਆ ਸਰਕਾਰ ਨੂੰ, ਸਟੇਟ ਗੌਰਮੈਂਟ ਨੂੰ ਅਤੇ ਸਟੇਟ ਗੌਰਮੈਂਟ ਨੂੰ ਅਤੇ ਸੈਂਟਰ ਗੌਰਮੈਂਟ ਨੂੰ ਪੈਂਤੀ ਸੌ ਚੁਰਾਸੀ ਰੁਪਈਏ ਟੈਕਸ ਪੈ ਕੇ ਵਿਦ ਇਨਕਲੂਡਿੰਗ ਟੈਕਸਸ ਤੇਈ ਹਜ਼ਾਰ ਪੰਜ ਸੌ ਰੁਪਈਏ ਦੀ ਆਪਾਂ ਨੂੰ ਪੈ ਗਈ ਆ ਫਰਿੱਜ ਆਪਾਂ ਨੂੰ। ਬਸ ਆਹੀ ਆਪਣੀ ਅੱਜ ਦੀ ਵੀਡੀਓ ਸੀ, ਫਰਿੱਜ ਦੇ ਫਰਿੱਜ ਬਾਰੇ ਦੱਸਣਾ ਸੀ ਆਪਾਂ ਅੱਜ, ਫਰਿੱਜ ਦੇ ਰੇਟ ਬਾਰੇ।